ਸੁੱਖ,
ਹਾਂਜੀ ਮੰਮੀ।
ਲੰਮੀ ਪੈ ਗਈ ਆਣ ਕੇ ਅੰਦਰ?
ਆਹੋ, ਏਸੀ ਛੱਡਿਆ ਤੇ ਠੰਡਾ ਜਿਹਾ ਲੱਗਾ ਤੇ ਮੈਂ ਕਿਹਾ ਚੱਲ ਘੜੀ ਕੁ ਸੌਂ ਹੀ ਜਾਨੀ ਆਂ।
ਠੰਡਾ ਲੱਗਾ ਵਾ। ਪੁੱਤ, ਮੈਂ ਤੈਨੂੰ ਕੱਲ ਕੀ ਮਾੜਾ ਆਖਿਆ ਸੀ?
ਕਿਉਂ ਮੰਮੀ, ਕੀ ਗੱਲ ਹੋਈ?
ਗੱਲ ਕੀ ਹੋਣੀ ਆ, ਤੇਰੀ ਦਾਦੀ ਦਾ ਏਡਾ ਮੂੰਹ ਹੋ ਗਿਆ, ਜਿਹਨੂੰ ਮੈਂ ਕਹਿਣ ਡਈ ਸੀ ਵੀ ਅਸੀਂ ਕਦੀ ਮਾਵਾਂ ਧੀਆਂ ਬਣ ਕੇ ਰਹਿੰਦੀਆਂ ਵਾ, ਅਸੀਂ ਕਦੀ ਨੂੰਹ ਸੱਸ ਬਣ ਕੇ ਨਹੀਂ ਰਹੀਆਂ। ਤੇ ਸਾਡੀ ਜਿਹੜੀ ਮਾਂ ਵਾ ਨਾ, ਉਹ ਛੱਡ ਆਏ ਪਿੱਛੇ, ਇਹ ਜਿਹੜੀ ਸੱਸ ਵਾ ਇਹ ਅਸਲੀ ਮਾਂ ਵਾ। ਤੇ ਸੁੱਖ, ਅਸੀਂ ਮਾਵਾਂ ਧੀਆਂ ਭਾਵੇਂ ਲੜ ਪਈਆਂ ਵਾਂਗੇ ਤੇ ਅਸੀਂ ਨੂੰਹ ਸੱਸ ਨਹੀਂ ਕਦੀ ਵੀ ਲੜੀਆਂ। ਤੇ ਭੈਣਾ, ਕੱਲ ਦਾ ਤੇਰੀ ਦਾਦੀ ਨੇ ਐਡਾ ਮੂੰਹ ਫੁਲਾਇਆ ਤੇ ਉਹ ਘਰੇ ਆਂਦੇ ਹੁੰਦੇ ਸਲਾਈ ਦਾ ਦੁੱਧ ਫੁੱਟ ਜਾਂਦਾ ਈ, ਉਹ ਉਹ ਮੇਰੇ ਨਾਲ ਕੂਣ ਨਹੀਂ ਡਈ ਕੱਲ ਦੀ।
ਤੇ ਮੰਮੀ, ਮੈਂ ਕਿਹੜਾ ਦਾਦੀ ਨੂੰ ਕੁਛ ਕਿਹਾ ਵਾ?
ਤੂੰ ਥੋੜੀ ਕਿਹਾ ਦਾਦੀ ਨੂੰ ਕੁਛ, ਮੈਂ ਤੇ ਤੇਰੇ ਤੋਂ ਚੁੱਪ ਕੀਤੀ ਵੀ ਕੁੜੀ ਨੇ ਆਖਣਾ ਜੇ ਮੈਂ ਦਿਹਾੜੀ ਆ ਗਈ ਆ ਤੇ ਹੁਣ ਇਹ ਕਿਉਂ ਏਦਾਂ ਕਰਦੀਆਂ। ਮੈਂ ਬੜੀ ਵਾਰ ਬੀਬੀ ਨੂੰ ਆਖਿਆ, ਬੀਬੀ ਏਦਾਂ ਆਹ ਗੱਲ ਆਹ ਗੱਲ, ਬੀਬੀ ਪਰਾਂ ਨੂੰ ਮੂੰਹ ਕਰ ਲੈਂਦੀ ਆ ਤੇ ਜਾਣ ਦੀ ਕੋਈ ਗੱਲ ਨਹੀਂ, ਸਮਝਾ ਲਾ ਜਾ ਕੇ, ਸਮਝਾ ਲਾ ਜਾ ਕੇ ਤੇਰੇ ਵੱਲੋਂ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵੀ ਤੁਸੀਂ ਜਦੋਂ ਮੈਨੂੰ ਨਿੱਕੇ ਹੁੰਦਿਆਂ ਵੀ ਗੁੱਸੇ ਹੁੰਦੇ ਤੇ ਦਾਦੀ ਗੁੱਸਾ ਕਰ ਲੈਂਦੀ ਹੁੰਦੀ ਸੀ ਵੀ ਕੁੜੀ ਨੂੰ ਕਿਉਂ ਗੁੱਸੇ ਹੁੰਦੇ। ਤੁਸੀਂ ਬੋਲਣ ਵੀ ਤੇ ਇੰਨੇ ਇੰਨੇ ਉੱਚੇ ਡੇ, ਤੁਹਾਨੂੰ ਪਤਾ ਤਾਂ ਹੈਗਾ ਸੀ ਵੀ ਦਾਦੀ ਬਾਹਰ ਹੀ ਬੈਠੀ ਆ ਲੁੱਬੀ 'ਚ।
ਆਂਦੀ ਮੈਂ ਇੰਨੀ ਛਿੰਦੀ ਰੱਖੀ ਪੋਤੀ, ਕਿਤੇ ਮੈਂ ਸਿਰ ਵਾਹੁਣਾ ਆਂਦੀ ਸਿਆਲ ਦੇ ਵਿੱਚ, ਆਂਦੀ ਮੈਂ ਰੂੰ ਦੇ ਅੱਗੇ ਫੇਰ ਰੱਖਣੇ ਇੱਥੇ, ਉੱਤੋਂ ਦੀ ਆਂਦੀ ਮੈਂ ਰੁਮਾਲ ਬੰਨ ਦੇਣਾ ਵੀ ਐ ਮੇਰੀ ਧੀ ਦੇ ਸਿਰ ਨੂੰ ਨਿੱਘ ਰਵੇ। ਹੈਂ, ਆਂਦੀ ਤੂੰ ਇਹ ਇੰਨੀਆਂ ਗੱਲਾਂ ਕਰਕੇ ਤੇ ਮੇਰਾ ਮਨ ਦੁਖੀ ਕਰਤਾ। ਮੈਂ ਤਾਂ ਅੱਗੇ ਸਾਹ ਦਾ ਮਰੀਜ਼ ਹੀ, ਮੈਂ ਤਾਂ ਅੱਗੇ ਟਾਈਮ ਪਾਸ ਮਸਾਂ ਕਰਦੀ ਆ, ਕੁੜੀ ਕੀ ਆ ਗਈ ਆ, ਤੂੰ ਤੇ ਕੁੜੀ ਦੇ ਮਗਰ ਹੀ ਪੈ ਗਈ। ਦੱਸ ਹੁਣ ਤੇਰੇ ਵਰਗੀ ਨੇ ਤਾਂ ਚੱਲ ਜਾਣਾ ਪਿੰਡ ਨੂੰ, ਹੈਂ, ਜਿੱਦਾਂ ਤੂੰ ਕਾਹਲੀ ਹੋਈ ਵੀ ਮੈਂ ਜਾਣਾ ਜਾਣਾ ਵਾ, ਤੇ ਉਹਨੇ ਹੁਣ ਮੇਰੇ ਨਾਲ ਪਤਾ ਨਹੀਂ ਕਿੰਨੇ ਦਿਨ ਨਹੀਂ ਉਹ ਕੂਣਾ।
ਤੇ ਮੰਮੀ, ਮੈਂ ਤੁਹਾਡੀ ਸੁਲਾ ਕਰਾ ਕੇ ਤੇ ਚੱਲ ਜਾਣਾ ਵਾ, ਮੈਂ ਸੁਲਾ ਕਰਾ ਦਿੰਨੀ ਆ ਤੇ ਕੋਈ ਨਹੀਂ, ਮੈਂ ਚੱਲ ਜਾਣਾ ਸਵੇਰ ਨੂੰ।
ਫੇਰ ਇੱਕ ਗੱਲ ਮੇਰੀ ਸੁੱਖ ਹੋਰ ਸੁਣ, ਦਾਦੀ ਤੇਰੀ ਫੇਰ ਨਾ ਆ ਜੇ ਕਿਤੇ ਬਾਹਰੋਂ।
ਹਾਂਜੀ।
ਮੇਰੀ ਉੱਥੇ ਕੰਮ ਕੁਮ ਕੋਈ ਨਹੀਂ ਕਰਦੀ ਤੂੰ ਓਦਾਂ?
ਕਰਦੀ ਆ ਮੰਮੀ, ਹੁਣ ਤੇ ਮੈਂ ਸਾਰਾ ਕੰਮ ਕਰਦੀ ਆ।
ਪਰ ਚਲੋ ਤੂੰ ਮੇਰੀ ਧੀ ਆ, ਮੈਂ ਤੈਨੂੰ ਇਹ ਨਹੀਂ ਆਂਦੀ ਵੀ ਤੂੰ ਇੱਥੇ ਆਣ ਕੇ ਕੰਮ ਹੀ ਕਰ ਜਾਂ ਕਿੱਦਾਂ, ਪਰ ਵੇਖ ਮੈਂ ਇਕੱਲੀ ਕੰਮ ਕਰਦੀ ਆ, ਤੂੰ ਓਦਾਂ ਮੈਨੂੰ ਇੱਕ ਵਾਰ ਨਹੀਂ ਉਦਣ ਆਣ ਕੇ ਆਖਿਆ ਵੀ ਮੰਮੀ ਪਰਾਂ ਹੋ ਤੂੰ, ਮੈਂ ਕੰਮ ਕਰ ਲਾਂ।
ਹਾਏ ਮੰਮੀ, ਮੈਂ ਉੱਥੇ ਵੀ ਕੰਮ ਕਰਦੀ ਆਂ ਤੇ ਇੱਥੇ ਵੀ ਕਰਾਂ, ਕੀ ਫਾਇਦਾ ਹੋਇਆ ਫਿਰ ਮੈਨੂੰ ਪੇਕੇ ਆਉਣ ਦਾ?
ਚਲੋ ਮੈਂ ਥੱਕ ਨਹੀਂ ਚੱਲੀ, ਦੋ ਚਾਰ ਦਿਨ ਤੂੰ ਆਈ ਆ, ਤੂੰ ਚੱਲ ਜਾਣਾ, ਕੰਮ ਤੇ ਮੈਨੂੰ ਫੇਰ ਕਰਨਾ ਹੀ ਪੈਣਾ ਵਾ, ਜਿਹੜਾ ਮੈਂ ਕਰਦੀ ਮੈਨੂੰ ਸਾਰਾ ਹੀ ਕਰਨਾ ਪੈਣਾ ਵਾ। ਪਰ ਇਹ ਆ ਵੀ ਚੱਲ ਤੂੰ ਤਾਂ ਨਹੀਂ ਓਦਾਂ ਮੈਨੂੰ ਆਖਿਆ ਇੱਕ ਵਾਰ ਵੀ।
ਮੰਮੀ, ਜਿਹੜੀਆਂ ਧੀਆਂ ਕੁੜੀਆਂ ਹੁੰਦੀਆਂ ਆਪਣੇ ਪੇਕੇ ਰੈਸਟ ਕਰਨ ਆਉਂਦੀਆਂ ਤੇ ਮੈਂ ਰੈਸਟ ਕਰਨ ਆਈ ਆ ਇੱਥੇ।
ਪਰ ਮੇਰੀ ਤੇ ਸੱਸ ਦਾ ਤਾਂ ਕਰਤਾ ਨਾ ਕੰਮ ਮੇਰੇ ਨਾਲ।
ਮੈਂ ਦਾਦੀ ਨੂੰ ਮਨਾ ਕੇ ਜਾਊਂ, ਤੁਹਾਡੇ ਨਾਲ ਮਨਾ ਦਿੰਦੀ, ਮੈਂ ਉਹਨੂੰ ਕਹਿੰਦੀ ਦਾਦੀ ਸੁਲਾ ਕਰ, ਮੈਂ ਸਵੇਰ ਨੂੰ ਜਾਣਾ, ਮੈਨੂੰ ਨੀ ਏਦਾਂ ਚੰਗਾ ਲੱਗਦਾ ਤੁਸੀਂ ਮੂੰਹ ਬਣਾਇਆ।
ਮੈਂ ਉਹ ਤਾਂ ਡੈਡੀ ਆਇਆ ਬਾਹਰੋਂ ਤੇ ਉਹ ਆਂਦਾ ਬੀਬੀ ਨੂੰ ਕੀ ਹੋਇਆ? ਮੈਂ ਕਿਹਾ ਕੁਛ ਨੀ। ਆਂਦਾ ਉਹਨੇ ਚੁੱਪ ਚੁੱਪ ਜੀ ਲੱਗਣ ਡਈ ਆ। ਮੈਂ ਕਿਹਾ ਨਹੀਂ, ਉਹਦਾ ਸਾਹ ਸੂਹ ਨੀ ਨਿਕਲਦਾ ਨਾ, ਪੰਪ ਜਿਹਾ ਖਿੱਚ ਕੇ ਹਟੀ ਹੋਣੀ ਆ। ਮੈਂ ਉਹਨੂੰ ਕੀ ਦੱਸਾਂ ਹੁਣ?
ਦਾਦੀ ਮੰਮੀ ਮੇਰੇ ਨਾਲ ਤਾਂ ਸਹੀ ਹੈ, ਤੁਹਾਡੇ ਨਾਲ ਹੀ ਗੁੱਸੇ ਹੋਏ।
ਹੁਣ ਮੈਂ ਕੀ ਕਰਾਂ, ਹੁਣ ਮੈਂ ਕੀ ਪੁੱਛਾਂ ਉਹਨੂੰ ਜਾ ਕੇ? ਫੇਰ ਪੁੱਛਾਂ ਬੀਬੀ ਚੁੱਪ ਵੀ ਕਿਉਂ ਕੀਤੀ, ਏਦਾਂ ਕਹਿ ਦਾਂ ਕਿ ਜਾਂ ਤੂੰ ਹੀ ਜਾਂ ਜਾਵੀਂ ਲਾਗੇ ਤੇ ਫੇਰ ਮੈਂ ਕ- ਚੱਲ ਜੂੰਗੀ ਲਾਗੇ ਹੌਲੀ ਹੌਲੀ।
ਚੱਲ ਪੁੱਛ ਲਓ। ਚੱਲ ਮੈਂ ਦਾਦੀ ਲਾਗੇ ਜਾਨੀ, ਫਿਰ ਤੁਸੀਂ ਆ ਜਾਓ, ਮੈਂ ਮਨਾ ਦਿੰਨੀ ਆ ਫਿਰ।
ਆਹੋ ਚੱਲ।
ਵਿਚੋਲਨ ਦੇ ਮੈਨੂੰ ਪਾਉਣ ਡਏ ਨਾ ਵਿੱਚ ਤੁਸੀਂ।
ਭੈਣਾ ਲੜਾਈ ਵੀ ਤੇਰੇ ਕਰਕੇ ਹੀ ਆ, ਹੁਣ ਜੇ ਤੇਰੇ ਨਾਲ ਲੜੀ ਤੇ ਉਹਦੇ ਨਾਲ ਤਾਂ ਕੋਈ ਗੱਲ ਵੀ ਨੀ ਗੀ।
ਤੇ ਮੰਮੀ, ਮੇਰੇ ਨਾਲ ਵੀ ਕਿਹੜੀ ਗੱਲ ਈ, ਤੁਸੀਂ ਥੋੜਾ ਮਾਸਾ ਹੌਲੀ ਬੋਲ ਲੈਂਦੇ ਤਾਂ ਕੋਈ ਗੱਲ ਵੀ ਨਹੀਂ ਹੋਣੀ। ਚੱਲ ਮੈਂ ਦਾਦੀ ਨੂੰ ਮਨਾਉਂਦੀ ਆ ਫਿਰ।
ਮੈਂ ਆਉਣੀ ਬਾਅਦ ਚ, ਤੂੰ ਜਾ ਹੁਣ। ਮੇਰੀ ਧੀ ਚਾਰ ਦਿਨ ਆਈ ਰਹਿਣ ਵਾਲੀ ਤੇ ਮੈਂ ਵੀ ਓਦਾਂ ਵਾਕਿਆ ਹੀ ਇਹਦੀ ਨਾ ਸੁੱਖ ਦੀ ਜਾਨ ਹੀ ਖਾ ਲਈ ਆ। ਏਦਾਂ ਮੈਨੂੰ ਵੀ ਨਹੀਂ ਕਹਿਣਾ ਚਾਹੀਦਾ ਇੰਨੀ ਵਾਰ ਵੀ ਤੂੰ ਕੰਮ ਨਹੀਂ ਕਰਦੀ ਸੁੱਖ, ਤੂੰ ਆਪਣੀ ਸੱਸ ਨਾਲ ਏਦਾਂ ਕਰਦੀ ਆ। ਚਲੋ ਮਾਪੇ ਸਮਝਾਉਂਦੇ ਤੇ ਹੁੰਦੇ ਹੀ ਆ, ਪਰ ਮੈਂ ਇੱਕ ਵਾਰ ਸਮਝਾਇਆ, ਦੋ ਵਾਰ ਸਮਝਾਇਆ, ਮੈਂ ਸੌਣ ਲੱਗਿਆ ਵੀ ਇਹੋ ਹੀ ਗੱਲਾਂ, ਮੈਂ ਉੱਠਣ ਲੱਗਿਆ ਵੀ ਇਹੋ ਗੱਲਾਂ, ਮੈਂ ਦਿਨੇ ਵੀ ਇਹੋ ਗੱਲਾਂ। ਜੇ ਮੈਂ ਹੁਣ ਆਈ ਤਾਂ ਹੁਣ ਮੈਂ ਫੇਰ ਉਹੋ ਹੀ ਗੱਲਾਂ। ਆਇਆ ਮੈਂ ਕੀ ਕਰਾਉਣਾ ਸੀ ਕੰਮ, ਮੈਂ ਤੇ ਆਪੇ ਕੰਮ ਵਾਧੂ ਕਰ ਲੈਣਾ ਸੀ। ਹੁਣ ਭਾਵੇਂ ਸੁੱਖ ਵੀ ਗੁੱਸਾ ਕਰ ਲੇ ਵੀ ਮੈਨੂੰ ਕੰਮ ਸੁਣਾਤਾ ਮੇਰੀ ਮਾਂ ਨੇ। ਚੱਲ ਬਾਬਾ ਮੇਰੀ ਧੀ ਨਾ ਮੇਰੇ ਨਾਲ ਗੁੱਸਾ ਕਰੇ, ਕੰਮ ਤੇ ਮੈਂ ਆਪੇ ਕਰ ਲੈਣਾ ਵਾਧੂ। ਹੁਣ ਜਾਂਦੀ ਦਾਦੀ ਲਾਗੇ ਬਵੇ, ਅਜੇ ਘੜੀ ਗੱਲਾਂ ਬਾਤਾਂ ਕਰੇ, ਫੇਰ ਜਾਨੀ ਮੈਂ ਹੌਲੀ ਜੀ ਨਾ।
ਡੈਡੀ ਜੀ ਬੜਾ ਫੋਨ 'ਚ ਵੜੇ ਜੇ, ਕੀ ਵੇਖਣ ਡਏ ਜੇ?
ਪੁੱਤ।
ਹਾਂਜੀ।
ਆ ਵੇਖ ਕਿੱਦਾਂ ਸੀਰੀਅਲ ਵਧੀਆ ਬਣਾਇਆ ਈ ਉਹ ਕਿਸੇ ਨੇ।
ਅੱਛਾ, ਕਿਹੜਾ ਜੇ?
ਇਹ ਨੂੰਹ ਨੂੰ ਧੀ ਕੌਣ ਬਣਾਵੇ, ਨੂੰਹ ਤਾਂ ਬਗਾਨੀ ਜਾਈ ਆ।
ਸਹੀ ਗੱਲ ਡੈਡੀ ਜੀ, ਵਾਕਈ ਮਾਪੇ ਜਿਹੜੇ ਆਪਣੇ ਧੀਆਂ ਨੂੰ ਧੀ ਸਮਝਦੇ ਆ।
ਹੈਂ, ਵੇਖ ਕਿੱਡਾ ਵਧੀਆ ਇਹਨਾਂ ਨੇ ਆ ਮਾਪੇ ਹੀ ਸਮਝਦੇ ਆ ਪੁੱਤ। ਵੇ ਇਹ ਇਹ ਏਦਾਂ ਦੇ ਸੀਰੀਅਲ ਜਿਹੜੇ ਆ ਨਾ, ਇਹ ਕਿਤੇ ਆਇਆ ਕਰਨ ਤੇ ਸਾਰੀ ਦੁਨੀਆ ਵੇਖੇ ਤੇ ਲੋਕ ਐ ਸਿੱਧੇ ਹੋ ਜਾਣਗੇ, ਪਤਾ ਲੱਗ ਜੂਗਾ।
ਉਹ ਡੈਡੀ ਜੀ, ਪਰ ਅੱਜ ਕੱਲ ਕੋਈ ਨਹੀਂ ਜੇ ਸਿੱਧਾ ਹੁੰਦਾ, ਨਾ ਹੀ ਕਿਸੇ ਦੀ ਕੋਈ ਗੱਲ ਮੰਨਦਾ, ਸਾਰੇ ਆਪਣੇ ਦਿਮਾਗ ਦੀ ਵਰਤੋਂ ਕਰਦੇ ਜੇ।
ਨਹੀਂ ਪੁੱਤ, ਮੰਨਣੀ ਚਾਹੀਦੀ ਆ, ਮਾਪਿਆਂ ਦਾ ਵੀ ਕਹਿਣਾ ਮੰਨਣਾ ਚਾਹੀਦਾ ਵਾ। ਚਲੋ ਜਿਹੜੇ ਸੱਸ ਸਹੁਰਾ ਬਣਦੇ ਆ ਨਾ ਪੁੱਤ, ਉਹਨਾਂ ਦੀ ਵੀ ਸੇਵਾ ਕਰਨੀ ਚਾਹੀਦੀ ਆ। ਮੈਂ ਤਾਂ ਹੀ ਤੈਨੂੰ ਪੁੱਤ ਬਾਰ-ਬਾਰ ਸਮਝਾਉਣਾ, ਤੇਰੇ ਵੱਲੋਂ ਮੈਨੂੰ ਕੋਈ ਉਲਾਂਭਾ ਨਾ ਆਵੇ ਵੀ ਤੂੰ ਆਪਣੀ ਸੱਸ ਦੀ ਸੇਵਾ ਕਰਿਆ ਕਰ। ਪੁੱਤ ਜੇ ਉਹਦੇ ਲੀੜੇ ਆ, ਜਦੋਂ ਮਗਰੋਂ ਲਾਹੁੰਦੀ ਆ ਪਹਿਲੋਂ ਧੋ ਦੇ, ਰੋਟੀ ਉਹਨੂੰ ਗਰਮ ਗਰਮ ਲਾ ਕੇ ਦਿਆ ਕਰ ਮੇਰਾ ਪੁੱਤ।
ਠੀਕ ਹੈ ਡੈਡੀ ਜੀ, ਕੋਈ ਨੀ।
ਹਾਂ ਪੁੱਤ, ਏਦਾਂ ਪਤਾ ਕੀ ਗੱਲ ਆ, ਇਹ ਅਸੀਂ ਤੈਨੂੰ ਸਮਝਾਉਣਾ ਵਾ, ਠੀਕ ਨੀ?
ਹਾਂਜੀ।
ਹਾਂ, ਤੈਨੂੰ ਕਿਸੇ ਨੇ ਕਿੰਨੇ ਆਖਣਾ ਵਾ, ਫਿਰ ਤੇਰਾ ਆਂਢ ਗੁਆਂਢ ਵੀ ਪੁੱਤ ਵੇਖੂਗਾ ਨਾ।
ਡੈਡੀ ਜੀ, ਪਰ ਮੇਰੀ ਗੱਲ ਸੁਣੋ, ਹੁਣ ਇੱਥੇ ਮੇਰੇ ਕੋਲ ਕੋਈ ਗਲਤੀ ਹੋ ਜਾਂਦੀ, ਮੰਨ ਲਓ ਹਨਾ ਮੈਂ ਉਦੋਂ ਆਣ ਕੇ ਕੰਮ ਨਹੀਂ ਕੀਤਾ, ਪਰ ਮੰਮੀ ਨੇ ਮੈਨੂੰ ਆਣ ਕੇ ਪਿਆਰ ਨਾਲ ਸਮਝਾਇਆ ਵੀ ਪੁੱਤ ਤੂੰ ਮੇਰੀ ਧੀ ਆ ਹਨਾ, ਚਲ ਕੋਈ ਨੀ ਗਲਤੀ ਹੋ ਗਈ, ਮੰਮੀ ਨੇ ਮਾਫ ਕਰਤਾ। ਪਰ ਸੱਸਾਂ ਨੀ ਨਾ ਡੈਡੀ ਜੀ ਮਾਫ ਕਰਦੀਆਂ, ਉਹ ਨਿੱਕੀ ਨਿੱਕੀ ਗੱਲ ਨੂੰ ਐਡੀ ਵਧਾਉਂਦੀਆਂ ਜੇ।
ਪੁੱਤ ਇਹੀ ਗੱਲ ਵਾ ਨਾ, ਸੱਸਾਂ ਕਿਤੇ ਮਾਵਾਂ ਬਣ ਜਾਣ ਤੇ ਧੀਆਂ ਦੇ ਕੋਈ ਦੁੱਖ ਨਾ ਆਵੇ ਧੀਆਂ ਨੂੰ।
ਜੇ ਫਿਰ ਸੱਸਾਂ ਕਿਉਂ ਨੀ ਮਾਵਾਂ ਬਣਦੀਆਂ?
ਜੇ ਸੱਸਾਂ ਮਾਵਾਂ ਬਣ ਜਾਣ ਤੇ, ਸੱਸਾਂ ਜੇ ਮਾਵਾਂ ਬਣ ਜਾਣ ਨਾ, ਕੋਈ ਤਕਲੀਫ ਨਹੀਂ ਆ ਸਕਦੀ ਬੰਦੇ ਨੂੰ, ਕਿਸੇ ਨੂੰ ਵੀ।
ਹਾਂਜੀ। ਸੱਚ ਡੈਡੀ ਜੀ, ਆਪਣੇ ਪਿੰਡ ਦੇ ਮੇਲੇ ਦੀ ਤਿਆਰੀ ਕਿੱਦਾਂ ਦੀ ਚੱਲਣ ਡਈ ਜੇ?
ਮੇਲਾ ਪੁੱਤ ਆ ਗਿਆ ਵਾ, ਮੈਂ ਤੇ ਤੇਰੇ ਨਾਲ ਉਹ ਲੱਗਾ ਗੱਲ ਕਰਨ ਵੀ ਬਾਬੇ ਮਾਈ ਦਾ ਹੁਣ ਮੇਲਾ ਆ ਗਿਆ ਤੇ ਮੇਲੇ ਤੇ ਹੁਣ ਤੂੰ ਆਉਣਾ ਵਾ।
ਹਾਂਜੀ। ਡੈਡੀ ਜੀ, ਮੇਰੇ ਕੋਲ ਕਿੱਥੋਂ ਆਇਆ ਜਾਣਾ, ਹੁਣ ਤੇ ਮੈਂ ਚੱਲੀ ਆ ਚਵਾਂ ਪੰਜਾਂ ਦਿਨਾਂ ਨੂੰ ਮੇਲਾ, ਸਵੇਰੇ ਮੈਂ ਜਾਣਾ। ਹੁਣ ਮੇਰੀ ਸੱਸ ਨੇ ਨੀ ਜੇ ਆਉਣ ਦੇਣਾ ਮੈਨੂੰ, ਉਹਨੇ ਕਹਿਣਾ ਰੋਜ਼ ਝੋਲਾ ਚੁੱਕ ਕੇ ਤੁਰੀ ਰਹਿਣਾ ਪੇਕਿਆਂ ਨੂੰ ਹੀ।
ਪੁੱਤ ਅੱਗੇ ਤੂੰ ਆਈ ਆਪਣੀ ਮਰਜ਼ੀ ਨਾਲ, ਆਪਣੀ ਮਰਜ਼ੀ ਨਾਲ ਆਈ ਆ ਨਾ, ਵੀ ਸੱਸ ਨੂੰ ਪੁੱਛ ਕੇ ਆਏ ਆ, ਅਸੀਂ ਤੈਨੂੰ ਆਖਿਆ ਵੀ ਆ।
ਹਾਂਜੀ।
ਹੁਣ ਅਸੀਂ ਭੈਣ ਜੀ ਨੂੰ ਆਖਾਂਗੇ ਨਾ, ਉਹ ਜ਼ਰੂਰ ਘਲਾਉਣਗੇ ਮੇਲੇ, ਨਾਲ ਉਹਨੂੰ ਵੀ ਲੈ ਆਵੀਂ। ਅਸੀਂ ਆਖਾਂਗੇ ਭੈਣ ਜੀ ਤੁਸੀਂ ਵੀ ਆਇਓ, ਬਾਬੇ ਮੰਝ ਮੱਥਾ ਟੇਕ ਜਿਓ।
ਪੁੱਤ, ਤੇਰੇ ਪਿੰਡ ਦਾ ਮੇਲਾ ਵਾ, ਇੱਥੇ ਤੇਰੀਆਂ ਸਹੇਲੀਆਂ ਭੈਣਾਂ ਕਈ ਆਉਣੀਆਂ ਮੇਲੇ 'ਚ ਤੈਨੂੰ ਮਿਲਣੀਆਂ।
ਚਲ ਫਿਰ ਪੁੱਛ ਲੈ। ਹੈ।
ਉਹਨਾਂ ਨੇ ਸਾਨੂੰ ਪੁੱਛਣਾ ਵੀ ਸੁੱਖ ਨਹੀਂ ਆਈ ਅੰਕਲ ਜੀ, ਸੁੱਖ ਨਹੀਂ ਆਈ।
ਹਾਂਜੀ ਡੈਡੀ।
ਕਿਸੇ ਨੇ ਕਹਿਣਾ ਵੀਰ ਸੁੱਖ ਨਹੀਂ ਆਈ।
ਆ ਪੁੱਛਣਾ ਤੇ ਸਾਰਿਆਂ ਨੇ, ਪਰ ਇਹ ਫਿਰ ਤੁਸੀਂ ਡੈਡੀ ਜੀ ਮੰਮੀ ਨਾਲ ਗੱਲ ਕਰ ਲਿਓ, ਪਰ ਮੈਂ ਆਉਣਾ ਵਾ ਘੜੀ ਦੀ ਘੜੀ, ਮੇਲਾ ਵੇਖ ਕੇ ਚੱਲ ਜਾਣਾ ਜੇ।
ਹਾਂ, ਚੱਲ ਕੋਈ ਨਹੀਂ ਪੁੱਤ, ਜਿੰਨੀ ਛੁੱਟੀ ਤੈਨੂੰ ਦਊਗੀ ਨਾ ਭੈਣ ਜੀ, ਓਨੀ ਛੁੱਟੀ ਲੈ ਕੇ ਤੂੰ ਆ ਜੀ।
ਹਾਂਜੀ।
ਮੈਂ ਗੱਲ ਕਰ ਲੂੰਗਾ ਫੋਨ ਤੇ ਉਹਨਾਂ।
ਠੀਕ। ਠੀਕ ਹੈ ਜੀ ਡੈਡੀ।
ਹੈਂ
ਤੇ ਪੰਘੂੜੇ ਪੰਘਾੜੇ ਆ ਗਏ ਡੈਡੀ ਜੀ ਕਿ ਨਹੀਂ ਹਜੇ?
ਪੁੱਤ, ਕੱਲ ਪਰਸੋਂ ਤੱਕ ਆ ਜਾਣੇ ਆ ਕਿ
ਤੇ ਦੁਕਾਨਾਂ ਵੀ ਫਿਰ ਉਦੋਂ ਹੀ ਨਾਲ ਹੀ ਲੱਗਣੀਆਂ?
ਦੁਕਾਨਾਂ ਹੁਣ ਸਜਾਵਟ ਹੋਣ ਡਈ ਆ ਤੇ ਗੇਟ ਗਾਟ ਲੱਗਣ ਡੇ, ਚੁੰਨੀਆਂ ਚਾਨੀਆਂ ਜੀਆਂ ਜੋ ਵੀ ਆ ਡੈਕੋਰੇਸ਼ਨ ਵਾ ਉਹ ਹੋਣ ਡਈ ਆ ਉੱਥੇ।
ਠੀਕ ਹੈ। ਹੂੰ।
ਤੇ ਬੜੀ ਕਿਰਪਾ, ਬੜੀ ਲੋਕ ਸੇਵਾ ਕਰਨ ਡੇ ਬਾਬੇ ਦੇ, ਬਾਹਰੋਂ ਆਣ ਆਣ ਕੇ ਸੇਵਾ ਹੋਣ ਡਈ ਆ।
ਮੇਰੇ ਵੀ ਡੈਡੀ ਜੀ ਹੁਣ ਦਿਮਾਗ ਦਾ, ਸਵੇਰ ਦੀ ਮੈਂ ਵਿਹਲੀ ਬੈਠੀ, ਸਗੋਂ ਮੰਮੀ ਨੂੰ ਲੈ ਕੇ ਬਾਬੇ ਮੰਜ ਮੱਥਾ ਹੀ ਟੇਕ ਆਉਣਾ ਸੀ ਗੁਰਦੁਆਰੇ।
ਉਹ ਤਾਂ ਚਲੇ ਜਾਂਦੀਆਂ ਉੱਥੇ, ਦਾਲ ਚੁਗਣ ਡਈਆਂ ਬੀਬੀਆਂ, ਚੌਲ ਚੁਗਣ ਡਈਆਂ। ਵੇਖ ਕਿੰਨੀ ਸੇਵਾ ਲੱਗੀ। ਇੱਥੇ ਤਾਂ ਸਮੁੰਦਰ ਵਗਣ ਡਿਆ ਸਾਡੇ ਪਿੰਡ। ਇਹ ਕਰਮਾਂ ਤੋਂ ਬਗੈਰ ਤਾਰੀ ਨਹੀਂ ਲਾਈ ਜਾਂਦੀ ਸਮੁੰਦਰ 'ਚ।
ਸਹੀ ਗੱਲ ਡੈਡੀ ਜੀ, ਮੇਰੇ ਕਰਮ ਹੁੰਦੇ।
ਹਾਂ, ਜੇ ਤੁਹਾਡੇ ਕਰਮਾਂ ਗੱਲ ਤੇ ਫੇਰ ਉੱਥੇ ਕਰਮਾਂ ਤੇ ਆ ਗਈ, ਕਰਮਾਂ ਤੇ ਆ ਗਈ ਨਾ ਗੱਲ ਹੁਣ ਵੀ ਜੇ ਕਰਮਾਂ 'ਚ ਹੁੰਦਾ ਤੇ ਤੂੰ ਮੱਥਾ ਵੀ ਟੇਕ ਆਉਣਾ ਸੀ ਬੀ ਆਪਣੀ ਮੰਮੀ ਨੂੰ ਨਾਲ ਲੈ ਕੇ, ਜਾਂ ਬੀਬੀ ਨੂੰ ਲੈ ਜਾਂਦੀ ਦਾਦੀ ਆਪਣੀ ਨਾਲ।
ਹਾਂਜੀ। ਹੂੰ।
ਠੀਕ ਨਹੀਂ? ਪਰ ਨਹੀਂ, ਇਹ ਕਰਮ ਵੀ ਬਣਾਉਣੇ ਪੈਂਦੇ ਆ। ਤੂੰ ਸਵੇਰੇ ਜੋ ਉਹ ਚੇਤਾ ਕਰ ਲੈਂਦੀ ਤੇ ਚਲੀ ਜਾਂਦੀ ਨਾਲ।
ਹਾਂਜੀ ਡੈਡੀ ਜੀ।
ਹੈਂ?
ਚੱਲ ਆ ਤੁਸੀਂ ਵੇਖ ਲਓ ਫਿਰ, ਮੈਂ ਤੁਹਾਨੂੰ ਡਿਸਟਰਬ ਕਰਤਾ ਜੀ।
ਨਹੀਂ ਨਹੀਂ, ਮੈਨੂੰ ਡਿਸਟਰਬ ਨਹੀਂ ਕੀਤਾ ਪੁੱਤ, ਮੈਂ ਵੇਖਣ ਡਿਆ ਵੀ ਵੇਖ ਕਿੰਨਾ ਸੋਹਣਾ ਸੀਰੀਅਲ ਬਣਾਇਆ।
ਹਾਂਜੀ। ਹਾਂਜੀ, ਚਲੋ ਵੇਖੋ ਤੁਸੀਂ ਕੰਟੀਨਿਊ ਕਰੋ।
ਠੀਕ ਆ, ਕੋਈ ਨਹੀਂ। ਆਹਾ ਹਾ, ਵੇਖ ਕਿੰਨਾ ਵਧੀਆ ਸੀਰੀਅਲ ਬਣਾਇਆ ਉਹਨਾਂ ਨੇ।
ਜੋਬਨ, ਤੂੰ ਲੰਮਾ ਪੈ ਗਿਆ ਮਾਨ ਕੇ, ਤੇ ਉਹਨੂੰ ਭੈਣ ਨੇ ਵਿਚਾਰ ਨੇ ਸਵੇਰੇ ਚੱਲ ਜਾਣਾ ਸੁੱਖ ਨੇ।
ਹਾਂਜੀ।
ਤੇ
ਉਹ ਮੈਂ ਜਦੋਂ ਆਇਆ ਉਦੋਂ ਹੈ ਨਹੀਂ ਡੈਡੀ ਲਾਗੇ ਤਾਂ ਹੈ ਨਹੀਂ, ਤੇ ਉਹ ਮੈਨੂੰ ਲੱਗਦਾ ਘੁੰਮਣ ਫਿਰਨ ਗਈ ਹੋਣੀ ਬਾਹਰ।
ਤੇ ਹੁਣ
ਤੇ ਮੈਂ ਤੇ ਮੈਂ ਲੰਮੇ ਪੈ ਗਿਆ ਆਣ ਕੇ ਮੰਮੀ, ਸਵੇਰ ਦਾ ਉੱਥੇ ਬੈਠਾ ਮੈਂ ਥੱਕ ਗਿਆ, ਹੁਣ ਮੈਂ ਘੜੀ ਕੁ ਲੰਮੇ ਹੋਣਾ ਪਵਾਂ।
ਜੇ ਸਵੇਰ ਦਾ ਚੱਲ ਤੂੰ ਥੱਕ ਗਿਆ ਮੈਨੂੰ ਪਤਾ ਵਾ, ਹੁਣ ਤੂੰ ਰਹਿਣਾ ਹੀ ਆ ਦੋ ਤਿੰਨ ਦਿਨ ਹਜੇ।
ਹੁਣ ਬਹਿ ਨਾ ਮਾਤਾ।
ਹੁਣ ਬਹਿ ਜਾ, ਉਹਨੇ ਮੁੜ ਕੇ ਸਵੇਰੇ ਚੱਲ ਜਾਣਾ, ਗੱਲਾਂ ਬਾਤਾਂ ਕਰੋ ਭੈਣ ਦੇ ਨਾਲ।
ਤੇ ਉਹ ਡੈਡੀ ਲਾਗੇ ਬੈਠੀ ਸੀ ਅੱਗੇ।
ਪਹਿਲਾਂ ਗਈ ਨਾ ਕਿਸੇ ਦੇ ਘਰ ਮੰਨ, ਤੇ ਹੁਣ ਬੈਠੀ ਡੈਡੀ ਲਾਗੇ, ਹੁਣ ਡੈਡੀ ਲਾਗੇ ਤੇ ਨਹੀਂ ਬੈਠੀ ਰਹਿਣਾ।
ਹਾਂ, ਤੇ ਡੈਡੀ ਲਾਗੋਂ ਉੱਠੂਗੀ ਤੇ ਫੇਰ ਹੀ ਮੈਂ ਉਹ ਲਾਗੇ ਜਾਊਂਗਾ, ਤੇ ਉਹਨੇ ਟੈਂ ਟੈਂ ਕਰਕੇ ਸਿਰ ਹੀ ਆਣਾ ਮੇਰਾ ਵੀ।
ਚੱਲ ਹਾਏ, ਹੁਣ ਤੇ ਵਿਆਹੀ ਗਈ, ਹੁਣ ਨਾ ਏਦਾਂ ਕਰ ਲਿਆ ਕਰ ਕਰਿਆ ਕਰ, ਪਹਿਲਾਂ ਤੁਸੀਂ ਕਰਦੇ ਸੀ, ਹੁਣ ਨਾ ਏਦਾਂ ਕਰ।
ਚੱਲ ਜਾਨਾ ਮੈਂ ਐਨੂੰ ਜਾਨਾ।
ਆ ਜਾ ਫਿਰ।
ਹਾਂ
ਬੀਜੀ ਹੁਣ ਮੈਂ ਸਵੇਰੇ ਚੱਲ ਜਾਣਾ ਵਾ, ਤੇ ਹੁਣ ਤੁਸੀਂ ਨਾ ਮੰਮੀ ਨਾਲ ਨਾ ਸੁਲਾਹ ਕਰ ਲਓ।
ਹਾਂ
ਮੰਮੀ ਫਿਰ ਮੇਰਾ ਨਾਂ ਲਾਉਣ ਡਈ ਵੀ ਤੇਰੇ ਕਰਕੇ ਦਾਦੀ ਗੁੱਸੇ ਹੋਈ ਮੇਰੇ ਨਾਲ।
ਅ- ਲੈ ਹਾਂ ਦੱਸ, ਇੰਨਾ ਦਾ ਉਹਦਾ ਕਿਹੜੇ ਤੂੰ ਨਿਆਣੀ ਆ, ਐਵੇਂ ਸਮਝਾਈ ਜਾਂਦੀ ਆ ਇੱਕੇ ਦਾ ਹੀ। ਹੈਂ, ਤੇ ਫਿਰ ਮੈਂ ਗੁੱਸੇ ਹੋਣਾ ਨੀ ਗਾ ਇਹਨੂੰ।
ਚਲੋ ਕੋਈ ਨੀ ਬੀਜੀ, ਤੁਹਾਨੂੰ ਪਤਾ ਡੈਡੀ ਵੀ ਸਮਝਾਉਂਦੇ, ਮੰਮੀ ਵੀ, ਚੱਲ ਗੁੱਸਾ ਨਾ ਕਰੋ ਤੁਸੀਂ।
ਆਹੋ, ਨਹੀਂ ਆ ਹੁਣ ਤੂੰ ਗੁੱਸੇ ਹੋ ਕੇ ਚੱਲ ਜਾਣਾ ਵਾ।
ਨਹੀਂ ਗੁੱਸੇ ਥੋੜੀ ਹੋਈ ਆ, ਮੈਂ ਤਾਂ ਸਵੇਰੇ ਰਾਜੀ ਖੁਸ਼ੀ ਜਾਣਾ, ਮੈਂ ਕਿਹਾ ਚੱਲ ਹੁਣ ਤਿੰਨ ਚਾਰ ਦਿਨ ਹੋ ਗਏ ਆਈ ਨੂੰ ਤੇ ਜਾਵਾਂ।
ਹਾਂ, ਆਹੋ, ਨਹੀਂ ਉਹਦਾ ਕੀ ਹੱਕ ਵਾ, ਘੜੀ ਘੜੀ ਹੁਣ ਇਹੋ ਗੱਲਾਂ ਕਰੀ ਜਾਣ ਡਈ ਆ।
ਠੀਕ ਆ, ਮੱਤ ਹੋਣੀ ਚਾਹੀਦੀ ਆ। ਉਹ ਬਣਾ ਲਾ ਚੰਗਾ। ਕੀ ਗੱਲ ਹੈ, ਅੱਗੇ ਡੰਗਰ ਚਾਰਦੀ ਆਈ ਆ ਸਾਡੀ ਕੁੜੀ? ਹੈਂ, ਏਦਾਂ ਕਿਤੇ ਬਿਲਕੁਲ ਹੀ ਹੱਦ ਕਰੀ ਜਾਂਦੀ ਏ ਤੇ।
ਤੇ ਦਾਦੀ, ਮੰਮੀ ਕਹਿੰਦੀ ਵੀ ਆਪਾਂ ਮਾਵਾਂ ਧੀਆਂ ਬਣ ਕੇ ਰਹਿੰਦੀਆਂ, ਤੇਰੇ ਕਰਕੇ ਲੜਾਈ ਪੈ ਗਈ ਸਾਡੇ 'ਚ।
ਆਹੋ, ਨਹੀਂ, ਮਾਵਾਂ ਧੀਆਂ ਬਣ ਕੇ ਰਹਿੰਦੀਆਂ, ਮੈਂ ਏਦਾਂ ਦੀਆਂ ਗੱਲਾਂ ਨਹੀਂ ਹੋਣ ਦੇਣੀਆਂ ਤੈਨੂੰ। ਆਹੋ, ਵੀ ਜਿੱਦਾਂ ਦੀਆਂ ਉਹ ਕਰਦੀ ਆ। ਜੇ ਕੁੜੀ ਆਈ ਗਈ ਦੀ ਡੰਗ ਤੇ ਫੇਰ ਕੀ ਹੋ ਗਿਆ? ਹੈਂ, ਬਿਲਕੁਲ ਹੀ ਹੱਦ ਕਰੀ ਜਾਂਦੀ ਆ।
ਚੱਲ ਕੋਈ ਨੀ ਬੀਬੀ, ਹੁਣ ਤੁਸੀਂ
ਮੈਂ ਨਹੀਂ ਕੂਣਾ ਕਾਣਾ ਉਹਦੇ।
ਬੋਲ ਪੋ ਹੁਣ ਤੁਸੀਂ।
ਆਹੋ, ਨਹੀਂ, ਮੈਂ ਨਹੀਂ ਬੋਲਣਾ।
ਹਾਂ ਦਾਦੀ ਜੀ, ਤੁਸੀਂ
ਏਦਾਂ ਥੋੜੀ ਗੱਲ ਵਾ, ਘਰ ਆਂਦੀ ਬੇਇੱਜ਼ਤੀ ਕਰਦੀ ਆ।
ਮੈਂ ਮੰਮੀ ਨੂੰ ਕਿਹਾ ਵੀ ਮੈਂ ਤੁਹਾਡੀ ਸੁਲਾਹ ਕਰਾ ਦੇਣੀ, ਚੱਲ ਹੁਣ ਕਰ ਲਓ ਤੁਸੀਂ ਸੁਲਾਹ, ਕੁਛ ਨਹੀਂ ਹੁੰਦਾ।
ਹਾਂ, ਕਰ ਲਾਂਗੇ ਸੁਲਾ ਜਦੋਂ ਤੇਰੇ ਨਾਲ ਚੰਗੀ ਬੁਗੀ ਨਾ ਤੇ ਫਿਰ।
ਨਹੀਂ, ਮੇਰੇ ਨਾਲ ਚੰਗੀ ਆ ਹੁਣ ਮੰਮੀ, ਹੁਣ ਨੀ ਮੈਨੂੰ ਕੁਛ ਵੀ ਕਿਹਾ ਹੁਣ।
ਆਹੋ, ਜੇ ਚੰਗਾ ਵਾ ਤੇ ਫਿਰ ਚੱਲ ਵੇਖ ਲੂੰਗੀ ਮੈਂ ਰੋਹ ਰਿਵਾਜ ਉਹਦਾ।
ਆਹ ਨਹੀਂ, ਸਹੀ ਆ, ਹੁਣ ਕਰ ਲੇਗਾ।
ਆਹੋ, ਮੇਰੇ ਨਾਲ ਵੀ ਚੰਗਾ ਕਹੂਗੀ
ਸਤਿ ਸ੍ਰੀ ਅਕਾਲ ਭੈਣੇ,
ਹਾਂ ਜੋਬਨਵੀਰ, ਸਤਿ ਸ਼੍ਰੀ ਅਕਾਲ।
ਤਾਂ ਹੀ ਆ ਨਾ।
ਠੀਕ ਠਾਕ?
ਆਹੋ।
ਹਾਂ ਠੀਕ, ਬਹਿ ਜਾਓ।
ਤੂੰ ਕਿੱਧਰ ਨੂੰ ਤੁਰੀ ਫਿਰਦੀ, ਮੈਨੂੰ ਪਹਿਲਾਂ ਇਹ ਗੱਲ ਦੱਸ।
ਕਿੱਧਰ ਗਈ ਸੀ ਮੈਂ?
ਲੋਕਾਂ ਦੇ ਘਰਾਂ ਤੁਰੀ ਫਿਰਦੀ, ਤੇਰੇ ਕਰਕੇ ਮੈਂ ਆਇਆ ਤੇ ਤੂੰ ਬਾਹਰ ਤੁਰੀ ਫਿਰਦੀ।
ਉਹ ਤੇ ਮੈਂ ਚਾਚੇ ਦੇ ਘਰ ਗਈ ਸੀ ਓਦਾਂ, ਮੈਂ ਉਹਨਾਂ ਨੇ ਕਹਿਣਾ ਕਿੱਦਣ ਦੀ ਆਈ, ਸਾਡੇ ਘਰ ਆਈ ਨਹੀਂ ਕਿਤੇ।
ਤੀਲੀ ਤੂਲੀ ਲਾਉਣੀ ਗਈ ਹੋਣੀ ਕਿਸੇ ਦੇ ਘਰ ਪੱਕਾ।
ਹਮ।
ਦਾਦੀ ਵੇਖ ਲਓ ਵੀ ਮੰਮੀ ਵਰਗਾ।
ਆਹੋ, ਇਹ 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 ਆਪ ਮਾਂ ਤੇ ਹੀ ਆ,
ਤੇ ਤੀਲੀ ਲਾਉਣੀ ਗਈ ਹੋਣੀ ਆ,
ਮਾਂ ਤੇ ਹੀ ਆ ਕਿ ਮੰਮੀ ਨਾਲੋਂ ਘੱਟ?
ਮਾਂ ਤੇ ਹੀ ਆ ਇਹ।
ਦੱਸ ਮੈਂ ਕਿੱਥੇ ਤੀਲੀ ਲਾਉਣ ਜਾਣੀ
ਹਾਂ,
ਤੇ ਤੀਲੀ
ਆ?
ਮੇਰਾ
ਲਾਉਣੀ ਗਈ ਆ, ਤੈਨੂੰ ਪਤਾ ਹੈਗਾ ਵੀ ਆਪ ਤੇ ਮੈਂ ਆਈ ਆ ਉੱਥੇ ਰੁੱਸ ਕੇ, ਤੇ ਮੈਂ ਲੋਕਾਂ ਦੇ ਘਰ ਵੀ ਅੱਗ ਲਾਵਾਂ।
ਨਹੀਂ,
ਹਾਏ, ਮੈਂ ਕਿਦੋਂ ਰੁੱਸ ਗਈ? ਮੈਂ ਤੇ ਆਪਣੀ ਸੱਸ ਨਾਲ ਸਹਿਮਤੀ ਨਾ ਹੀ, ਡੈਡੀ ਮੈਨੂੰ ਜਾ ਕੇ ਅੱਗੋਂ ਲੈ ਕੇ ਆਏ ਆ।
ਮੰਮੀ ਨੇ ਆਖਿਆ ਵੀ ਉਹ ਆਈ ਸੁੱਖ ਆਈ ਹੈ ਤੇ ਆ ਜਾ ਪੁੱਤ ਘਰ ਨੂੰ ਆਇਆ, ਇਹਨੂੰ ਮਿਲ ਜਾ ਆਣ ਕੇ।
ਮੰਮੀ ਨੇ ਤੇ ਓਦਾਂ ਹੀ ਫੋਨ,
ਗਾੜੀ ਮੈਂ ਮਿਲਣ ਆਇਆ ਤੇ ਗਾੜੀ ਇਹ ਘਰ ਹੈ ਨਹੀਂ।
ਮੈਂ ਓਦਾਂ ਦੇ ਦੋ ਦਿਨ ਹੋ ਗਏ ਮੈਨੂੰ ਘਰੇ ਹੀ, ਅੱਜ ਹੀ ਮੈਂ ਗਈ ਆ ਤੇ ਤੂੰ ਆ ਗਿਆ।
ਫੇਰ ਕੀ ਹੋ ਗਿਆ? ਮੈਨੂੰ ਵੀ ਤੇ ਜਾਣਾ ਪੈਂਦਾ।
ਬੀਬੀ ਮੈਨੂੰ ਘੰਟਾ ਹੋ ਗਿਆ ਇਹਨੂੰ, ਇਹ ਘੰਟਾ ਹੋ ਗਿਆ ਬਾਹਰ ਤੁਰੀ ਫਿਰਦੀ ਆ।
ਤੇ ਫੇਰ ਕੀ ਹੋ ਗਿਆ?
ਇਹਨੂੰ ਮਿਲਣ ਵਾਸਤੇ ਮੈਂ ਆਇਆ ਤੇ ਮੈਂ ਕੀ ਕਰਾਂ ਦੱਸ?
ਫੇਰ ਹੁਣ ਉੱਥੇ ਉੱਥੇ ਹੁਣ ਦੋ ਤਿੰਨ ਤੇ ਘਰ ਵਾ ਤੇ ਸਾਰਿਆਂ ਨਾਲ ਮਿਲਣਾ ਤਾਂ ਹੈਗਾ ਹੀ ਸੀ ਨਾ।
ਹਾਂ ਆਹੋ ਬੀਜ਼ੀ, ਵੇਖ ਲਓ ਮੰਮੀ ਵਰਗਾ ਜੀ ਪੂਰਾ।
ਹਾਂ,
ਤੂੰ ਰਹਿਣਾ ਕਿੰਨੇ ਦਿਨ ਹੁਣ?
ਮੈਂ ਸਵੇਰੇ ਚੱਲ ਜਾਣਾ, ਤਿੰਨ ਦਿਨ ਤੇ ਅੱਗੇ ਮੈਨੂੰ ਹੋ ਗਏ ਆਈ ਨੂੰ।
ਤੂੰ ਰਹਿ ਪਾ ਤਿੰਨ ਚਾਰ ਦਿਨ, ਮੈਂ ਹੁਣ ਤੇਰੇ ਕਰਕੇ ਛੁੱਟੀਆਂ ਲੈ ਕੇ ਆਇਆ ਤਿੰਨ ਚਾਰ ਦਿਨ ਤੇ ਹੁਣ ਤੂੰ ਵੀ
ਅੱਛਾ, ਮੇਰਾ ਉੱਥੇ ਤਲਾਕ ਕਰਵਾਉਣਾ ਹੋਣਾ ਵਾ ਨਾ ਸਹੁਰਿਆਂ ਮੇਰਿਆਂ ਤੋਂ। ਮੈਂ ਸਵੇਰੇ ਜਾਣਾ ਵਾ।
ਤੂੰ ਨਹੀਂ ਜਾ,
ਸਵੇਰੇ ਜਾਣਾ, ਅੱਜ ਨਹੀਂ ਮੈਂ ਜਾਣਾ।
ਤੂੰ ਆਟਾ ਮਕਾ ਕੇ ਜਾਣਾ ਸੀ ਤੇ ਅੱਗੇ ਹੁੰਦੀ ਇੱਕ ਕਣਕ ਪਾਈ ਆ, ਤੂੰ ਤਾਂ ਅੱਗੇ ਦਸ ਬਾਰਾਂ ਰੋਟੀਆਂ ਖਾ ਜਾਂਦੀ ਹੈ।
ਵੇ
ਲੈ ਹਾਂ ਦੱਸ, ਰੋਟੀਆਂ ਦੀ ਵੀ ਗਿਣਤੀ ਹੋਣ ਡਈ ਆ। ਹੂੰ, ਆ ਹਾਂ
ਵੇਖ ਲਾ ਜੋਬਨਵੀਰ, ਫਿਰ ਤੂੰ ਜਾਣ ਕੇ ਕਰਦਾ। ਮੈਂ
ਜਾਓ ਜੀ, ਕੀ
ਹੂੰ।
ਮੈਂ ਸਵੇਰੇ ਜਾਣਾ ਤੇ ਕੋਈ ਗੱਲ ਨਹੀਂ, ਸੱਸ ਢੀਕਣ ਦੀ, ਸੱਸ ਨੂੰ ਮੈਂ ਦੱਸਤਾ ਵਾ ਵੀ ਸਵੇਰੇ ਆਉਣਾ ਵਾ ਮੈਂ।
ਕੰਢੀ ਤੇਰੀ ਸੱਸ ਉੱਥੇ? ਅੱਛਾ,
ਨਹੀਂ, ਹੁਣ ਫਿਰ ਉੱਥੋਂ ਪਕਾ ਕੇ ਲੈ ਕੇ ਆਇਆ ਕਰੇ ਰੋਟੀਆਂ।
ਤੇ ਉਹ ਆਟਾ ਲੈ ਕੇ ਆਇਆ ਕਰੇ ਉੱਥੋਂ ਨਾਲ ਕਿ ਜੇ ਆਉਣਾ ਵਾ ਤੇ
ਹੈਂ, ਨਹੀਂ ਵੀ ਰੋਟੀਆਂ ਪਕਾ ਲਿਆਇਆ ਕਰੇ ਕਿ ਦੋ ਚਾਰ ਦਿਨ ਦੀਆਂ।
ਕਰ ਗੱਲ ਮੇਰੀ ਦਾਦੀ ਨਾਲ, ਦੇ ਜਵਾਬ ਹੁਣ।
ਹਾਂ, ਇਹ ਥੋੜੀ ਗੱਲ ਆ।
ਤੇ ਬੀਬੀ ਆਟਾ ਉੱਥੋਂ ਲੈ ਆਇਆ ਕਰੇ ਫਿਰ ਤੈਨੂੰ ਪਤਾ ਕਿੰਨਾ ਘਾਟਾ ਇੱਥੇ ਵੀ।
ਆ- ਆਟਾ ਲਿਆਵੇ ਤੇ ਤੁਸੀਂ ਵੀ ਖਾਓ ਹਨਾ।
ਹਾਂ, ਇਸੇ ਗੱਲੋਂ ਭਾਲਦਾ ਵੀ ਸਹੁਰਿਆਂ ਤੋਂ ਆਟਾ ਲਿਆ।
ਹਾਂ,
ਵੇਖ ਲਓ ਦਾਦੀ।
ਤੂੰ ਲੈ ਵੀ ਉੱਥੋਂ ਕੀ ਹੋਇਆ ਲੱਗਾ।
ਚਲੋ ਵੇਖ ਲਈ।
ਤੇ ਜੇ ਮੈਂ ਆਟਾ ਲਿਫਾਫੇ ਚ ਪਾ ਕੇ ਨਾ, ਤੁਹਾਨੂੰ ਸ਼ਰਮ ਨਾ ਆਊਗੀ?
ਮਾਸਾ ਵੀ ਨਹੀਂ ਆਊਗਾ, ਸ਼ੁਕਰ ਹੋਗਾ ਵੀ ਆਪਣਾ ਰੋਟੀਆਂ ਆਪ- ਆਪਣਾ ਆਟਾ ਤੂੰ ਆਪ ਲੈ ਕੇ ਆਂਦਾ ਵਾ, ਆਪਣੀਆਂ ਰੋਟੀਆਂ ਦਾ ਦਸ ਬਾਰਾਂ ਦਾ।
ਵੇਖ ਲਓ ਬੀਜੀ।
ਦਸ ਬਾਰਾਂ ਉਹਨੇ ਖਾਣੀਆਂ ਤੇ ਦਸ ਬਾਰਾਂ ਤੂੰ ਖਾਣੀਆਂ।
ਤੂੰ ਤਿੰਨ ਚਾਰ ਦਿਨ ਰਹਿ, ਕੋਈ ਨਹੀਂ, ਮੈਂ ਵੀ ਇੱਥੇ ਹੀ ਆ, ਮੈਨੂੰ ਵੀ ਤਿੰਨ ਚਾਰ ਦਿਨ ਦੀ ਛੁੱਟੀ ਮਿਲੀ ਆ, ਤੂੰ ਇੱਥੇ ਰਹਿ।
ਹਾਂ, ਤਾਈਓ ਤੇ ਫਿਰ ਆਪਣਾ ਵੀ ਭਾਲਦਾ ਨਾ ਵੀ
ਦਾਦੀ ਏਦਾਂ ਹੀ।
ਚੱਲ ਇਹੋ ਸਮਝ ਲਾ।
ਮੇਰਾ ਵੀ ਚੱਲਦਾ ਜਾਵੇ ਕੰਮ। ਹਾਂ, ਵੀ ਜੇ
ਚੱਲ ਬਾਬਾ, ਅੱਜ ਦਾਦੀ ਕੋ ਸੂਤਰ ਆਇਆ।
ਚੱਲ ਕੋਈ ਨੀ, ਫੇਰ ਕੀ ਹੋ ਗਿਆ?
ਕਣਕ ਥੋੜੀ ਆ ਤੇ ਇਹ ਥੋੜੀ ਗੱਲ ਆ, ਹੁਣ ਆਟਾ ਵਾਂਢਿਓ ਮੰਗਾ ਲਓ ਕੁੜੀਆਂ ਨਿਆਣੀਆਂ।
ਤੂੰ ਹੁਣ ਤਿੰਨ ਚਾਰ ਦਿਨ ਰਹਿ, ਮੈਨੂੰ ਛੁੱਟੀ ਮਿਲੀ ਤਿੰਨ ਚਾਰ ਦਿਨ ਦੀ।
ਮੈਂ ਮੇਲੇ ਤੇ ਆਉਣਾ ਫੇਰ ਇੱਕ ਦਿਨ, ਮੇਲੇ ਤੱਕ ਮੈਨੂੰ ਪਤਾ ਤੂੰ ਇੱਥੇ ਹੀ ਆ ਹੁਣ, ਤੇ ਮੈਂ ਸਵੇਰੇ ਜਾਣਾ ਵਾ ਆਪਣੀ ਸੱਸ ਨੂੰ ਮੂੰਹ ਵਿਖਾਵਾਂ।
ਮੇਲਾ ਮੈਂ ਇੱਕੋ ਦਿਨ ਹੀ ਵੇਖਣਾ ਵਾ ਤੇ ਮੈਂ ਮੁੜ ਕੇ ਚੱਲ ਜਾਣਾ ਵਾ।
ਤੇ ਮੈਂ ਵੀ ਇੱਕੋ ਦਿਨ ਹੀ ਆਉਣਾ ਵਾ, ਮੈਂ ਵੀ ਘੜੀ ਪਲ ਹੀ ਆਉਣਾ ਵਾ। ਹੂੰ।
ਇਹ ਰੋਟੀਆਂ
ਹੁਣ ਤੂੰ ਜਾਣਾ, ਤੈਨੂੰ ਛੱਡ ਕੇ ਨਾ ਮੈਂ ਪਹਿਲਾਂ
ਮੈਂ ਸਵੇਰੇ ਜਾਣਾ, ਵੇਲਾ ਦਾਦੀ ਹੁਣੇ ਕਹਿੰਦਾ ਚੱਲ ਜਾ।
ਰੋਟੀਆਂ ਫਿਰ ਲੰਗਰੋਂ ਖਾ ਲਿਆ ਕਰੇ।
ਆਪੇ ਆਂਦੀ ਮੈਂ ਚੱਲ ਜਾਣਾ, ਤੇ ਜਿਹੜਾ ਤੂੰ ਸਵੇਰ ਨੂੰ ਜਾਣਾ ਅੱਜੇ ਚੱਲ।
ਮੈਂ ਅੱਜ ਨਹੀਂ ਜਾਣਾ, ਮੈਂ ਸਵੇਰੇ ਜਾਣਾ।
ਸਵੇਰੇ ਹੜਤਾਲ ਆ ਬੱਸਾਂ ਦੀ, ਅੱਜੇ ਚੱਲ।
ਐ ਨਹੀਂ ਹੜਤਾਲ, ਮੈਨੂੰ ਡੈਡੀ ਨੇ ਛੱਡ ਆਉਣਾ, ਕੋਈ ਗੱਲ ਨੀ।
ਉਹ ਸਾਡਾ ਮੋਟਰਸਾਈਕਲ ਪੈਂਚਰ ਆ, ਤੂੰ ਹੁਣੇ ਚੱਲ, ਮੈਂ ਤੈਨੂੰ ਉਤਾਰ ਕੇ ਆਉਣਾ।
ਜੋਬਨ, ਤੈਨੂੰ ਮੈਂ ਠਾਲ ਕੇ ਘਲਾ ਵੀ ਭੈਣ ਆਈ ਮਿਲ ਲਾ, ਤੇ ਤੂੰ ਉਹ ਉਹ ਗੱਲ ਵੀ ਅੱਗੇ ਤੇਰੀ ਦਾਦੀ ਨੇ ਮੇਰੇ ਨਾਲ ਮੂੰਹ ਫੁਲਾਇਆ ਵਾ, ਮਗਰ ਤੋਂ ਤੂੰ ਰੌਲਾ ਪਾਈ ਜਾਂਦਾ ਵਾ ਤੇ ਸਾਨੂੰ ਘਰੋਂ ਕੱਢ ਦੇਣਾ ਮਾਤਾ ਨੇ।
ਕਿਉਂ ਦਾਦੀ ਨੇ ਕਦੋਂ ਪਾਇਆ?
ਅੱਜ ਤੂੰ ਸੁੱਖ ਨਾਲ ਲੜਦੀ ਆ, ਗੱਲਾਂ ਕਰਦੀ ਆ ਸੁੱਖ ਨੂੰ ਮਾੜੀਆਂ ਚੰਗੀਆਂ।
ਸੱਚੀ ਬੀਬੀ?
ਹੋਰ ਕੀ, ਇਹ ਤੇ ਮੇਰੇ ਹੁੰਦਿਆਂ ਨੀ ਟਿਕਣ ਦਿੰਦੀ, ਤੇ ਮੈਂ ਜਦੋਂ ਨਾ ਇੱਥੇ ਹੋਊਂਗੀ ਫੇਰ ਇਹ ਕੀ ਕਰਿਆ ਕਰੂਗੀ?
ਲੈ ਦੱਸ ਬੀਬੀ, ਮੇਰੀ ਵੀ ਧੀ ਆ, ਮੈਨੂੰ ਕਿਹੜੀ ਬੁਰੀ ਲੱਗਦੀ ਆ?
ਹੈਂ,
ਏਦਾਂ ਤੇ ਨਾ ਤੁਸੀਂ ਕਰੋ।
ਧੀ ਤੇਰੀ ਜਿਹੜੀ ਹੈਗੀ ਆ ਨਾ, ਮੈਨੂੰ ਪਤਾ ਲੱਗਦਾ ਵਾ ਸਾਰਾ ਹੀ।
ਨਹੀਂ ਸੁੱਖ, ਮੈਂ ਚਾਹ ਤੈਨੂੰ ਸਮਝਾਉਣੀ ਆ, ਤੈਨੂੰ ਮੈਂ ਮਾੜਾ ਚੰਗਾ ਤੇ ਨੀ ਨਾ ਕੁਛ ਵੀ ਆਂਦੀ।
ਹਾਂ
ਮੈਂ ਬੀਜੀ ਨੂੰ ਸਮਝਾਤਾ, ਹੁਣ ਸੁਲਾ ਹੀ ਆ, ਕੋਈ ਗੱਲ ਨਹੀਂ, ਤੁਸੀਂ ਹੁਣ ਗੱਲ ਉਹ ਨਾ ਕਰੋ।
ਹਾਂ,
ਚੱਲ ਬੀਬੀ, ਮੈਨੂੰ ਮਾਫੀ ਦੇ ਦੇ, ਮੈਂ ਨਹੀਂ ਮੁੜ ਕੇ ਸੁੱਖ ਨੂੰ ਕੁਛ।
ਜਾ, ਮੈਂ ਨੀ ਕਰਨਾ ਬੋਲਣਾ।
ਦਾਦੀ ਫੇਰ ਗੁੱਸੇ ਹੋ ਗਈ, ਤੁਸੀਂ ਗੱਲ ਕੀਤੀ ਆਣ ਕੇ ਹੁਣ।
ਹਾਂ।
ਇਸੇ ਕਰਕੇ ਮੈਂ ਕਹਿੰਦਾ ਸੀ ਕਿ ਮੈਂ ਇੱਥੇ ਤੇਰੇ ਲਾਗੇ ਨਾ ਪਵਾਂ, ਇੱਥੇ ਲੜਾਈ ਕੀ ਪੈਣੀ ਮੈਂ ਕਰ।
ਜੋਬਨ ਭਰਾਵਾ,
ਵੇਲਾ ਮੰਮੀ ਅੱਗੇ ਵੀ ਇਹਨੇ ਮੈਨੂੰ ਕਹਿਤਾ ਚਾਚੇ ਘਰ ਤੀਲੀ ਲਾਤੀ, ਤੇ ਹੁਣ ਫੇਰ ਵੇਲਾ ਗੱਲ ਲਾ ਕੇ ਕਰ ਗਿਆ ਈ।
ਸਤਿ ਸ੍ਰੀ ਅਕਾਲ ਤੇ ਬਾਰਾਂ ਵਜੇ ਚੱਲ ਜੀ। ਸਤਿ ਸ੍ਰੀ।
ਸੁੱਖ ਇਹਦੀਆਂ ਗੱਲਾਂ ਦਾ ਵੀ ਨਾ ਗੁੱਸਾ ਕਰ, ਨਿਆਣਾ ਤੇ ਹੈਗਾ, ਤੈਨੂੰ ਪਤਾ ਉਤਰਾ ਹੀ ਵੱਧ ਵੱਧ ਗਿਆ ਈ, ਉਹ ਏਡਾ ਬੜਾ ਹੋ ਗਿਆ ਵਾ। ਅਕਲ ਉਕਲ ਤੇ ਫਿਰ ਨਿਆਣਿਆਂ ਵਾਲੀ ਆ, ਜਿੰਨੀ ਕੁ ਉਮਰ ਉਸੇ ਹਿਸਾਬ ਨਾਲ। ਜਦੋਂ ਇਹ ਵੀ ਵਿਆਹਿਆ ਜਾਊਗਾ ਨਾ ਤੇ ਵਹੁਟੀ ਆ ਜਾਊਗੀ, ਫੇਰ ਇਹਨੂੰ ਪਤਾ ਲੱਗਣਾ ਵਾ ਵੀ ਕਿੱਦਾਂ ਗੱਲਾਂ ਕਰੀਦੀਆਂ, ਕਿੱਦਾਂ ਕਿਸੇ ਦੇ ਲਾਗੇ ਬਹੀਦਾ ਵਾ।
ਮੈਂ ਤਰਲੇ ਮਾਰਨ ਡਈ, ਮੰਮੀ ਜੋਬਨ ਵੀਰ ਨੂੰ ਸੱਦੋ ਸੱਦੋ, ਤੇ ਉਹ ਵੇਲਾ ਆਣ ਕੇ ਲੜਦਾ ਈ।
ਆਹੋ, ਉਹਨੇ ਮਗਰੋਂ ਤੋੜੀ ਆਣ ਕੇ ਤੇ ਹਾਵੇ ਕਰਨਾ ਖਿਜਾ ਖਿਜਾਟ ਕਰ ਗਿਆ। ਚੱਲ ਕੋਈ ਨੀ, ਅੱਗੇ ਕਿਹੜਾ ਨਹੀਂ ਕਰਦਾ ਹੁੰਦਾ, ਅੱਗੇ ਵੀ ਏਦਾਂ ਹੀ ਕਰਦਾ ਵਾ।
ਹੂੰ।
ਚੱਲ ਗੁੱਸਾ ਨਾ ਕਰਨੀ ਹੁਣ ਤੂੰ ਜੋਬਨ ਦਾ। ਜਦੋਂ ਤੇਰੇ ਪਿੰਡ ਹੁਣ ਜਾਊਗਾ ਨਾ ਸੋਖੇ, ਉਦੋਂ ਇਹਨੂੰ ਵੀ ਤੂੰ ਗਾੜੀ ਗਏ ਨੂੰ ਆਖੀ ਆਟਾ ਲਿਆਇਆ ਵਾ, ਫੇਰ ਹੀ ਮੈਂ ਰੋਟੀ ਪਕਾਉਣੀ ਆ।
ਮੰਮੀ ਚੱਲ ਕੋਈ ਨੀ, ਹੁਣ ਜੋਬਨ ਵੀਰ ਨੇ ਤੇ ਕਹਿਤਾ, ਤੁਹਾਨੂੰ ਪਤਾ ਮੇਰੇ ਕੋਲ ਕਿਹਾ ਜਾਣਾ ਵਾ, ਕੋਈ ਨੀ।
ਕਹਿਣ ਦਾ ਫੇਰ ਡਰ ਵਾ, ਜਦੋਂ ਫੇਰ ਏਦਾਂ ਹੇੜੇ ਝੇੜੇ ਕਰਦਾ ਵਾ, ਫਿਰ ਤੂੰ ਵੀ ਕਹਿ ਦੀ ਹਾਸੇ ਹਾਸੇ ਚ ਕੇ।
ਤੁਹਾਨੂੰ ਪਤਾ ਉਹ ਸ਼ੁਰੂ ਤੋਂ ਮੇਰੇ ਨਾਲ ਲੜਦਾ ਰਿਹਾ, ਅੱਜ ਕਿਹੜਾ ਨਵਾਂ ਲੜਨ ਡਿਆ ਵਾ।
ਪਰ ਕੀ ਕਰਾਂ ਹੁਣ ਮੈਂ?
ਉਹ ਤੇ ਮੇਰੇ ਤੁਹਾਨੂੰ ਪਤਾ ਸਬਜ਼ੀ ਚ ਏਦਾਂ ਚਮਚੇ ਨਾਲ ਕਰਕੇ ਵੇਂਦਾ ਹੁੰਦਾ, ਤੇਰੀ ਸਬਜ਼ੀ ਚ ਮੰਮੀ ਨੇ ਘਿਓ ਪਾਇਆ, ਮੇਰੀ ਚ ਨਹੀਂ ਪਾਇਆ। ਤੇ ਜਦੋਂ ਮੈਂ ਚੌਲ ਖਾ ਲੈਣੇ, ਥੱਲੇ ਥਾਲੀ ਨਾਲ ਉਂਗਲ ਲਾ ਕੇ ਵੇਖਣਾ, ਵੇਖਿਆ ਤੇਰੇ ਚੌਲਾਂ 'ਚ ਮੰਮੀ ਨੇ ਘਿਓ ਪਾਇਆ।
ਆਹੋ,
ਸ਼ੁਰੂ ਤੋਂ ਏਦਾਂ ਕਰਦਾ, ਕਿਹੜਾ ਨਵਾਂ ਕੰਡਿਆ।
ਤੇ ਇਹਨੇ ਇਹਨੇ ਕਿਹੜਾ ਘੱਟ ਘਿਓ ਖਾਧਾ? ਜੇ ਥੋੜਾ ਖਾਧਾ ਹੁੰਦਾ ਤਾਂ ਇਹਨੇ ਸੁੱਕਾ ਹੋਣਾ ਸੀ, ਸੜਿਆ ਹੋਣਾ ਸੀ। ਇਹ ਖਾ ਖਾ ਕੇ ਵੱਡਾ ਹੋਇਆ ਵਾ।
ਹੂੰ, ਤਾਂ ਤੁਹਾਨੂੰ ਪਤਾ ਹੀ ਆ ਫਿਰ ਇਹਦਾ।
ਚੱਲ ਕੋਈ ਗੱਲ ਨੀ, ਮੇਰੇ ਤੇ ਗੁੱਸਾ ਨਾ ਕਰੀ।
ਚੱਲ ਕੋਈ ਨੀ, ਦਾਦੀ ਪੋਤੀ ਭੈਣਾ ਕਰ ਲੋ ਗੱਲਾਂ, ਢਿੱਡ ਫੋਲ ਲੋ, ਜੇ ਕੋਈ ਰਹਿ ਗਿਆ ਗੁੱਸੇ ਨਾਰਾਜ਼ਗੀ ਦਾ ਉਹ ਵੀ ਕਰ ਲੋ, ਮੈਂ ਮੁੜ ਕੇ ਮਨਾ ਲੂੰਗੀ ਬੀਬੀ ਨੂੰ ਆਪੇ।
ਚੱਲ।